ਸ੍ਰੀ ਮੁਕਤਸਰ ਸਾਹਿਬ ਫ਼ਿਰੋਜ਼ਪੁਰ ਰੋਡ ਤੇ ਇੱਕ ਨਿੱਜੀ ਕੰਪਨੀ ਦੀ ਬੱਸ ਦਾ ਤੇ ਟਰੈਕਟਰ ਟਰਾਲੇ ਦਾ ਹੋਇਆ ਐਕਸੀਡੈਂਟ। ਤੁਸੀਂ ਦੇਖੋ ਲਾਈਵ ਤਸਵੀਰਾਂ ਸ੍ਰੀ ਮੁਕਤਸਰ ਸਾਹਿਬ ਤੋਂ। ਧੰਨਵਾਦ ਜੀ। ਬਾਈ ਜੀ, ਕੀ ਨਾਮ ਆ?
ਮੇਰਾ ਨਾਮ ਜੀ ਪ੍ਰਿਤਪਾਲ ਸਿੰਘ, ਸਨ of Harnek Singh, Darvesh ਬੱਸ ਤੇ ਕਨੈਕਟਰ ਹਾਂ।
ਕੀ ਗੱਲ ਹੋਈ ਹੈ ਜੀ?
ਭਾਈ ਜੀ, ਅਸੀਂ ਇੱਧਰੋਂ ਮੁਕਤਸਰ ਵਾਲਿਓਂ ਪਾਸੋਂ ਆ ਰਹੇ ਸੀ, ਫ਼ਿਰੋਜ਼ਪੁਰ ਨੂੰ ਜਾ ਰਹੇ ਸੀਗੇ। ਅੱਗੇ ਗੱਠਾਂ ਵਾਲਾ ਖਾਲੀ ਟਰੈਕਟਰ ਜਾਂਦਾ ਸੀ, ਫੁੱਲ ਡੈਕ ਲੱਗਿਆ ਸੀਗਾ
ਜੀ।
ਅਸੀਂ ਜਦੋਂ ਹਾਰਨ ਮਾਰਿਆ, ਉਹਨੂੰ ਪਾਸ ਕਰਨ ਲੱਗੇ ਤੇ ਉਹਨੇ ਇੱਕਦਮ ਅੱਗੇ ਕਰਤਾ।
ਜੀ, ਬਚਾਈ?
ਹਾਂ, ਉਹ ਬਚਾਅ ਹੋ ਗਿਆ, ਗੱਡੀ ਦਾ ਨੁਕਸਾਨ ਹੋ ਗਿਆ, ਉਹਦਾ ਟਰੈਕਟਰ ਪਾਸੇ ਨੂੰ ਵੜ ਗਿਆ, ਪਰ ਬਹੁਤ ਤੇਜ਼ ਸੀ ਟਰੈਕਟਰ।
ਕੀ ਮੰਗ ਕਰਦੇ?
ਮੰਗ ਵੀ ਇਹ ਹੈ ਵੀ ਇਨਸਾਫ ਮਿਲਣਾ ਚਾਹੀਦਾ ਹੈ। ਵੇਖੋ, ਜੇ ਬੱਸ ਪਲਟ ਜਾਂਦੀ ਤਾਂ ਸਵਾਰੀਆਂ ਦਾ ਬਹੁਤ ਨੁਕਸਾਨ ਹੋਣਾ ਹੈ।
ਬਾਈ, ਕੀ ਨਾਮ ਆ?
ਕਰਨਵੀਰ।
ਕਿਸ ਤਰ੍ਹਾਂ ਹੋਇਆ ਐਕਸੀਡੈਂਟ?
ਬਈ ਉਧਰ ਬੱਸ ਨੂੰ ਪਾਸ ਕਰ ਰਹੀ ਸੀ ਬਰਾਬਰ ਤੇ, ਇਹਨੇ ਬਈ ਟਰਾਲੇ ਦਾ ਜੋ ਮੂਹਰੋਂ ਕੱਟ ਮਾਰਿਆ, ਟਕਾ ਕੇ ਹਾਰਨ ਦੇ ਹੱਥ ਰੱਖਿਆ। ਇਹਨੂੰ ਪਤਾ ਬੱਸ ਪਾਸ ਕਰੀ, ਡੈਕ ਨਾਲ ਚੱਲੀ ਜਾਂਦਾ ਸੀਗਾ। ਇਹਨੇ ਮਗਰ ਨਹੀਂ ਵੇਖਿਆ ਵੀਰੇ, ਕੱਟ ਮਾਰਿਆ ਟਕਾ ਕੇ, ਬੱਸ ਵਿੱਚ ਕਨੈਕਟਰ ਸਾਡੇ ਫੁੱਲ, ਸਵਾਰੀਆਂ ਸਾਰੀਆਂ ਬਚ ਗਈਆਂ। ਤੇ ਕੱਟ ਜਦੋਂ ਮਾਰਿਆ, ਬ੍ਰੇਕਾਂ ਦੇ ਨਾਲ ਫੁੱਲ ਟਾਈਟ ਕਰਨੀ ਸ਼ੁਰੂ ਕਰ ਸਭ ਮਗਰੋਂ ਬਈ ਟਾਇਰ ਦੀ ਇੱਥੋਂ ਬ੍ਰੇਕ ਲੱਗੀ ਨਹੀਂ ਟਾਇਰ, ਬੱਸ ਸਾਰੀ ਡੈਮੇਜ ਹੋ ਗਈ ਪਰਲੇ ਪਾਸੇ। ਇਹਨੇ ਆਪਦੀ ਗਲਤੀ ਨਹੀਂ ਮੰਨੀ, ਕਹਿੰਦਾ ਮੈਂ ਤਾਂ ਆਪਦੀ ਸਾਈਡ ਤੇ ਹੀ ਕੱਟ ਮਾਰਿਆ ਵੀਰੇ, ਬਹੁਤ ਭੈੜਾ ਨੇ ਅੱਗੇ।
ਕੀ ਨਾਮ ਹੈ ਜੀ?
ਸੰਦੀਪ ਸਿੰਘ।
ਕਿਸ ਤਰ੍ਹਾਂ ਐਕਸੀਡੈਂਟ ਹੋਇਆ ਜੀ?
ਬਈ ਸਾਈਡ ਤੇ ਹੀ ਜਾਂਦਾ ਜੀ। ਪਿੱਛੋਂ ਵੱਜੀ ਬੱਸ ਵਿੱਚ।
ਕਿੱਧਰੋਂ ਆਈ ਜਾ ਰਹੇ? ਕਿੱਥੋਂ ਆ ਰਹੇ ਸੀ?
ਆ ਥਾਂ।
ਹਾਂਜੀ?
ਮੁਕਤਸਰ ਤੋਂ ਜੀ।
ਮੁਕਤਸਰ ਤੋਂ। ਠੀਕ ਹੈ, ਜ਼ਿਆਦਾ ਚੋਟ ਤਾਂ ਨਹੀਂ?
ਬਈ ਤਾਂ ਲੱਤ ਥੱਲੇ ਆ ਗਈ ਟਰੈਕਟਰ ਦੇ, ਥੱਲੋਂ ਨਿਕਲਿਆ ਟਰੈਕਟਰ ਆਪੇ।